ਮਿੱਤਰ ਪਿਆਰਿਓ, ਅੱਜ ਵੱਡੀ ਗੱਲ ਦਾ ਵੱਡਾ ਰੌਲਾ ਪੈ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥੋਂ ਸਾਰੀ ਤਾਕਤ ਖੋਹ ਕੇ, ਸ਼ਕਤੀ ਖੋਹ ਕੇ ਕੇਜਰੀਵਾਲ ਆਪਣੇ ਹੱਥਾਂ 'ਚ ਇਕੱਠੀ ਕਰ ਰਿਹਾ ਹੈ ਤੇ ਇਹਦਾ ਬਹੁਤ ਵੱਡਾ ਪ੍ਰਮਾਣ ਤੇ ਸਬੂਤ ਉਹਦਾ ਰੌਲਾ ਪਿਆ। ਵੇਖੋ, ਪਿਛਲੇ ਦਿਨਾਂ ਤੋਂ ਕੇਜਰੀਵਾਲ ਤੇ ਦਿੱਲੀ ਵਾਲੇ ਲੀਡਰਾਂ ਦੁਆਰਾ ਭਗਵੰਤ ਮਾਨ ਦੇ ਸਾਰੇ ਨੇੜਲੇ ਬੰਦੇ, ਉਹਦੇ ਸਲਾਹਕਾਰ, ਉਹਦੇ ਪੀਏ, ਓਐਸਡੀ ਪਾਸੇ ਕਰਕੇ ਤੇ ਦਿੱਲੀ ਵਾਲੇ ਬੰਦਿਆਂ ਨੂੰ ਉਹਨਾਂ ਦੀ ਥਾਂ ਤੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਆ ਨਵੀਂ ਗੱਲ ਆ ਗਈ ਹੈ। ਨਵੀਂ ਗੱਲ ਬਹੁਤ ਵੱਡੀ ਹੈ, ਬੜੀ ਗੰਭੀਰ ਹੈ, ਵੱਡਾ ਰੌਲਾ ਪੈ ਗਿਆ ਔਰ ਕਾਂਗਰਸ ਦੇ ਵੱਡੇ ਨੇਤਾ, ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਤਾਂ ਮੀਡੀਆ 'ਚ ਪ੍ਰੈਸ ਨੋਟ ਜਾਰੀ ਕਰਕੇ ਕਹਿ ਦਿੱਤਾ ਹੈ ਕਿ ਇੰਨੀ ਵੱਡੀ ਗੱਲ ਕਦੇ ਪੰਜਾਬ 'ਚ ਹੋਈ ਨਹੀਂ ਗੀ, ਪਹਿਲੀ ਵਾਰ ਹੋ ਰਿਹਾ ਕਿ ਮੁੱਖ ਮੰਤਰੀ ਨੂੰ ਕਠਪੁਤਲੀ ਬਣਾਇਆ ਜਾ ਰਿਹਾ ਹੈ। ਔਰ ਦਿੱਲੀ ਤੋਂ ਜਿਹੜਾ ਵਿਭਵ ਕੁਮਾਰ ਹੈ, ਜਿਹੜਾ ਵਿਭਵ ਕੁਮਾਰ ਪਹਿਲਾਂ ਕੇਜਰੀਵਾਲ ਦਾ ਮੁੱਖ ਸਲਾਹਕਾਰ ਰਿਹਾ ਦਿੱਲੀ ਦੇ ਵਿੱਚ ਜਦੋਂ ਕੇਜਰੀਵਾਲ ਮੁੱਖ ਮੰਤਰੀ ਸੀ, ਤਾਂ ਹੁਣ ਉਸ ਵਿਭਵ ਕੁਮਾਰ ਨੂੰ ਭਗਵੰਤ ਮਾਨ ਦੇ ਸਿਰ ਤੇ ਬਿਠਾਇਆ ਜਾ ਰਿਹਾ ਹੈ। ਹੁਣ ਉਸ ਵਿਭਵ ਕੁਮਾਰ ਨੂੰ ਭਗਵੰਤ ਮਾਨ ਦਾ ਮੁੱਖ ਸਲਾਹਕਾਰ ਲਾਇਆ ਜਾ ਰਿਹਾ ਹੈ ਔਰ ਜਿਹੜੇ ਭਗਵੰਤ ਮਾਨ ਦੇ ਪਹਿਲਾਂ ਰੱਖੇ ਸਲਾਹਕਾਰ ਸੀ, ਭਗਵੰਤ ਮਾਨ ਦੇ ਆਪਦੇ ਪੰਜਾਬੀ ਬੰਦੇ, ਪੰਜਾਬ ਦੇ ਬੰਦੇ, ਉਹਨਾਂ ਸਾਰਿਆਂ ਨੂੰ ਹਟਾਇਆ ਜਾ ਰਿਹਾ ਹੈ। ਪਹਿਲਾਂ ਓਐਸਡੀ ਓਂਕਾਰ ਸਿੰਘ ਨੂੰ ਹਟਾਇਆ ਗਿਆ, ਫਿਰ ਉਹਨਾਂ ਦਾ ਇੱਕ ਜਿਹੜਾ ਨਵਨੀਤ ਵਧਵਾ, ਜਿਹੜਾ ਉਹਨਾਂ ਦਾ ਮੀਡੀਆ ਦੇਖਦਾ ਸੀ, ਉਹਨੂੰ ਹਟਾਇਆ ਗਿਆ। ਫਿਰ ਉਹਨਾਂ ਦਾ ਮੀਡੀਆ ਡਾਇਰੈਕਟਰ ਜਿਹੜਾ ਹੈ ਬਲਤੇਜ ਪੰਨੂ, ਉਹਨੂੰ ਵੀ ਪਾਸੇ ਕਰਨ ਦੀਆਂ ਚਰਚਾਵਾਂ, ਕਨਸੋਵਾਂ ਬਹੁਤ ਵੱਡੇ ਪੱਧਰ ਤੇ ਆ ਰਹੀਆਂ ਨੇ ਤੇ ਸਾਰੇ ਇਹਨਾਂ ਪੰਜਾਬੀ ਬੰਦਿਆਂ ਦੀ ਥਾਂ ਤੇ ਦਿੱਲੀ ਵਾਲੇ ਆਪਣੇ ਬੰਦੇ ਤੈਨਾਤ ਕਰ ਰਹੇ ਨੇ। ਇਹਦੀ ਚਰਚਾ ਬਹੁਤ ਵੱਡੇ ਪੱਧਰ ਤੇ ਨਿਕਲ ਕੇ ਆ ਰਹੀ ਹੈ। ਤੇ ਹੁਣ ਜਦੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਮੀਡੀਆ ਦੇ ਵਿੱਚ ਇੱਕ ਲਿਖਤੀ ਪ੍ਰੈਸ ਨੋਟ ਜਾਰੀ ਕਰ ਦਿੱਤਾ, ਤਾਂ ਫਿਰ ਇਸ ਗੱਲ ਨੇ ਹੋਰ ਵੱਡਾ ਜ਼ੋਰ ਫੜ ਲਿਆ ਔਰ ਹੁਣ ਤੱਕ ਭਗਵੰਤ ਮਾਨ ਤੇ ਉਹਦੇ ਹਮਾਇਤੀਆਂ ਨੇ ਇਹਦੀ ਕੋਈ ਨਿੰਦਾ, ਕੋਈ ਨਿਖੇਧੀ ਨਹੀਂ ਕੀਤੀ। ਜੇ ਇਹ ਗੱਲਾਂ ਝੂਠੀਆਂ ਹੁੰਦੀਆਂ ਤਾਂ ਹੁਣ ਭਗਵੰਤ ਮਾਨ ਵੱਲੋਂ ਜਾਂ ਉਹਦੇ ਜਿਹੜੇ ਜਿਹੜੇ ਉਹਦੇ ਦੂਜੇ ਨੇਤਾ ਨੇ ਉਹਨਾਂ ਵੱਲੋਂ ਕੋਈ ਇਹਨਾਂ ਗੱਲਾਂ ਦਾ ਖੰਡਨ, ਨਿਖੇਧੀ ਸਾਹਮਣੇ ਆ ਜਾਂਦੀ ਕਿ ਭਾਈ ਇਹ ਝੂਠੇ ਇਲਜ਼ਾਮ ਨੇ। ਔਰ ਪ੍ਰਤਾਪ ਬਾਜਵਾ, ਬਿਕਰਮ ਮਜੀਠੀਆ ਤੇ ਹੋਰ ਵੱਡੇ ਵੱਡੇ ਜਿਹੜੇ ਆਗੂ ਨੇ ਵਿਰੋਧੀ ਪਾਰਟੀਆਂ ਦੇ, ਉਹ ਬੜੇ ਹੀ ਪੁਖਤਾ ਤਰੀਕੇ ਦੇ ਨਾਲ ਇਹ ਗੱਲਾਂ ਬੋਲ ਰਹੇ ਨੇ, ਸੋਸ਼ਲ ਮੀਡੀਆ ਤੇ ਲਿਖ ਲਿਖ ਕੇ ਟਵੀਟ ਕਰ ਰਹੇ ਨੇ ਕਿ ਭਗਵੰਤ ਮਾਨ ਦੇ ਪੱਲੇ ਹੁਣ ਕੋਈ ਤਾਕਤ ਨਹੀਂ ਰਹੀ ਔਰ ਸਾਰੀ ਕੇਜਰੀਵਾਲ ਤੇ ਉਹਦੀ ਲੌਬੀ ਆਪਣੇ ਹੱਥ 'ਚ ਲੈ ਰਹੀ ਹੈ। ਔਰ ਤੁਸੀਂ ਦੇਖੋ, ਹੁਣ ਜੇ ਵਿਭਵ ਕੁਮਾਰ ਦੀ ਆਪਾਂ ਗੱਲ ਕਰੀਏ, ਵਿਭਵ ਕੁਮਾਰ ਜਦੋਂ ਕੇਜਰੀਵਾਲ ਮੁੱਖ ਮੰਤਰੀ ਸੀ ਤਾਂ ਵਿਭਵ ਕੁਮਾਰ ਉਹਦਾ ਸਲਾਹਕਾਰ ਰਿਹਾ, ਤੇ ਹੁਣ ਕੇਜਰੀਵਾਲ ਮੁੱਖ ਮੰਤਰੀ ਨਹੀਂ ਰਿਹਾ ਦਿੱਲੀ ਦਾ, ਮੁੱਖ ਮੰਤਰੀ ਬਣ ਗਈ ਆਤਸ਼ੀ, ਕਿਉਂਕਿ ਕੇਜਰੀਵਾਲ ਨੂੰ ਜਦੋਂ ਜੇਲ੍ਹੋਂ ਬਾਹਰ ਕੱਢਿਆ ਗਿਆ ਜ਼ਮਾਨਤ ਦੇ ਕੇ, ਤਾਂ ਅਦਾਲਤ ਨੇ ਸ਼ਰਤ ਲਾਤੀ ਸੀ ਵੀ ਤੁਸੀਂ ਮੁੱਖ ਮੰਤਰੀ ਵਾਲਾ ਕੋਈ ਕੰਮ ਨਹੀਂ ਕਰ ਸਕੋਗੇ। ਫਿਰ ਮਜਬੂਰੀ 'ਚ ਅਸਤੀਫਾ ਦੇਣਾ ਪਿਆ ਕੇਜਰੀਵਾਲ ਨੂੰ। ਕੱਲ ਕੇਜਰੀਵਾਲ ਨੇ ਆਪਣਾ ਜਿਹੜਾ ਸੀਐਮ ਹਾਊਸ ਸੀ, ਜਿਹਦੇ ਤੇ ਸੈਂਕੜੇ ਕਰੋੜ ਰੁਪਈਆ ਲਾਇਆ ਗਿਆ ਸੀ, ਉਹ ਮਹਿਲ ਵੀ ਕੱਲ ਕੇਜਰੀਵਾਲ ਨੂੰ ਛੱਡਣਾ ਪਿਆ। ਔਰ ਇਸ ਤਰੀਕੇ ਨੂੰ ਇੰਜ ਪੇਸ਼ ਕੀਤਾ ਜਾ ਰਿਹਾ ਸੀਗਾ ਜਾਂ ਕਰਵਾਇਆ ਜਾ ਰਿਹਾ ਸੀ ਆਮ ਆਦਮੀ ਪਾਰਟੀ ਵੱਲੋਂ ਜਿਵੇਂ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡੀ ਕੋਈ ਸ਼ਹਾਦਤ ਵਰਗੀ ਚੀਜ਼ ਕੇਜਰੀਵਾਲ ਨੇ ਕਰ ਦਿੱਤੀ ਹੈ ਵੀ ਉਹਨੂੰ ਬੰਗਲਾ ਛੱਡਣਾ ਪੈ ਗਿਆ। ਸੋ ਉਸ ਤੋਂ ਬਾਅਦ ਇਹ ਵੱਡੀਆਂ ਚਰਚਾਵਾਂ ਨੇ ਕਿ ਜਦੋਂ ਦੇ ਕੇਜਰੀਵਾਲ ਜੇਲ੍ਹ ਚੋਂ ਬਾਹਰ ਆਏ ਨੇ, ਉਦੋਂ ਤੋਂ ਹੀ ਭਗਵੰਤ ਮਾਨ ਦੇ ਨਾਲ ਉਹਦੀ ਬਹੁਤ ਜ਼ਿਆਦਾ ਖੜਕ ਚੁੱਕੀ ਹੈ। ਚਰਚਾ ਆ ਰਹੀ ਹੈ ਕਿ ਦੋਨੇ ਦੂਰੋਂ ਦੂਰ ਨੇ, ਦੋਨਾਂ ਦੇ ਵਿੱਚ ਕਾਫੀ ਕੁੜੱਤਣ ਹੈ। ਔਰ ਚਰਚਾ ਆ ਰਹੀ ਹੈ ਕਿ ਭਗਵੰਤ ਮਾਨ ਨੂੰ ਪਹਿਲਾਂ ਤਾਂ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਨ ਦੀ ਤਿਆਰੀ ਹੋ ਰਹੀ ਸੀ, ਤੇ ਜਦੋਂ ਕਹਿੰਦੇ ਵੀ ਭਗਵੰਤ ਮਾਨ ਨੇ ਫਿਰ ਤਿੱਖੇ ਤੇਵਰ ਦਿਖਾਏ, ਭਗਵੰਤ ਮਾਨ ਨੇ ਕਿਹਾ ਵੀ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਨਹੀਂ ਦੇਣਾ, ਚਾਹੇ ਕੁਝ ਵੀ ਕਰਨਾ ਪੈ ਜੇ। ਤਾਂ ਫਿਰ ਕੇਜਰੀਵਾਲ ਤੇ ਉਹਦੀ ਲੌਬੀ ਦਿੱਲੀ ਵਾਲੇ ਲੀਡਰਾਂ ਨੂੰ ਲੱਗਿਆ ਕਿ ਜੇ ਭਗਵੰਤ ਮਾਨ ਪਾਸੇ ਹੋ ਗਿਆ, ਇਹਦਾ ਰੌਲਾ ਪੈ ਗਿਆ, ਤਾਂ ਫਿਰ ਬਹੁਤ ਵੱਡਾ ਨੁਕਸਾਨ ਹੋ ਜਾਣਾ, ਕਿਉਂਕਿ ਪਤਾ ਉਹਨਾਂ ਨੂੰ ਵੀ ਹੈ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਜੇ ਕੋਈ ਜੜ੍ਹ ਲੱਗੀ ਹੈ ਤਾਂ ਕੇਜਰੀਵਾਲ ਦੇ ਨਾਂ ਤੇ ਨਹੀਂ, ਭਗਵੰਤ ਮਾਨ ਦੇ ਨਾਂ ਤੇ ਲੱਗੀ ਹੈ। ਭਾਵੇਂ ਕਿ ਭਗਵੰਤ ਮਾਨ ਕੋਈ ਬਹੁਤਾ ਰੰਗ ਨਹੀਂ ਦਿਖਾ ਸਕਿਆ, ਪੰਜਾਬੀਆਂ ਨੂੰ ਕੋਈ ਬਹੁਤ ਵੱਡਾ ਬਦਲਾਅ ਨਹੀਂ ਦਿਖਾ ਸਕਿਆ, ਪਰ ਫਿਰ ਵੀ ਇਹ ਪਤਾ ਸਾਰਿਆਂ ਨੂੰ ਹੈ ਕਿ ਉਹਦਾ ਰੋਲ ਵੱਡਾ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ। ਤੇ ਹੁਣ ਜਿਹੜੇ ਵਿਭਵ ਕੁਮਾਰ ਨੂੰ ਭਗਵੰਤ ਮਾਨ ਦਾ ਸਲਾਹਕਾਰ ਲਾਇਆ ਜਾ ਰਿਹਾ ਹੈ, ਉਹੀ ਪਹਿਲਾਂ ਕੇਜਰੀਵਾਲ ਦਾ ਸਲਾਹਕਾਰ ਰਿਹਾ ਜਦੋਂ ਕੇਜਰੀਵਾਲ ਮੁੱਖ ਮੰਤਰੀ ਸੀ, ਤੇ ਉਸੇ ਵਿਭਵ ਕੁਮਾਰ ਦੇ ਉੱਪਰ ਆਮ ਆਦਮੀ ਪਾਰਟੀ ਦੀ ਹੀ ਇੱਕ ਰਾਜ ਸਭਾ ਮੈਂਬਰ, ਜਿਹੜੀ ਦਿੱਲੀ ਦੀ ਜਿਹੜੀ ਮਹਿਲਾ ਕਮਿਸ਼ਨ ਦੀ ਚੇਅਰਮੈਨ ਵੀ ਹੈ, ਸਵਾਤੀ ਮਾਲੀਵਾਲ, ਉਹਨੇ ਬਹੁਤ ਵੱਡੇ ਦੋਸ਼ ਲਾਏ ਸੀ ਕਿ ਇਹਨੇ ਮੇਰੇ ਨਾਲ ਬਹੁਤ ਕੁਝ ਗਲਤ ਕੀਤਾ। ਤਾਂ ਫਿਰ ਉਸ ਦੋਸ਼ ਦੇ ਵਿੱਚ ਪਿਛਲੇ ਦਿਨੀ ਇਹੀ ਵਿਭਵ ਕੁਮਾਰ ਜੇਲ੍ਹ 'ਚ ਵੀ ਰਹਿ ਕੇ ਆਇਆ, ਤਾਂ ਉਹਨੂੰ ਹੁਣ ਭਗਵੰਤ ਮਾਨ ਦਾ ਸਲਾਹਕਾਰ ਲਾਇਆ ਜਾ ਰਿਹਾ। ਹੁਣ ਕੇਜਰੀਵਾਲ ਵੀ ਜੇਲ੍ਹੋਂ ਆਇਆ, ਵਿਭਵ ਕੁਮਾਰ ਵੀ ਜੇਲ੍ਹੋਂ ਆਇਆ, ਤੇ ਜੇਕਰ ਵਿਭਵ ਕੁਮਾਰ ਨੂੰ ਭਗਵੰਤ ਮਾਨ ਦਾ ਸਲਾਹਕਾਰ ਲਾਇਆ ਜਾ ਰਿਹਾ, ਤਾਂ ਇੱਥੇ ਫਿਰ ਵਿਰੋਧੀਆਂ ਦੇ ਸਵਾਲ ਜਾਇਜ਼ ਨੇ ਕਿ ਕੀ ਪੰਜਾਬ 'ਚ ਬੰਦੇ ਮੁੱਕ ਗਏ? ਕੀ ਆਮ ਆਦਮੀ ਕੋ ਪਾਰਟੀ ਕੋਲ ਪੰਜਾਬ 'ਚ ਕੋਈ ਬੰਦੇ ਹੀ ਨਹੀਂ ਹੈਗੇ? ਕੀ ਪੰਜਾਬ ਵਾਲਿਆਂ ਕੋਲ ਕੋਈ ਤਜਰਬਾ ਹੀ ਹੈ ਨਹੀਂਗਾ? ਸਾਰਾ ਤਜਰਬਾ ਵਿਭਵ ਕੁਮਾਰ ਕੋਲ ਹੀ ਆ ਗਿਆ। ਜੇਕਰ ਇਹ ਖਬਰਾਂ ਸੱਚੀਆਂ ਨੇ ਤਾਂ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਪੰਜਾਬ 'ਚੋਂ ਆਪਣਾ ਸੁਪਨਾ ਸਾਫ਼ ਕਰਨ ਦੀ ਕੋਸ਼ਿਸ਼ ਆਪੇ ਕਰ ਰਹੀ ਜਾਪਦੀ, ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਦੀ ਜਾਪਦੀ ਹੈ, ਕਿਉਂਕਿ ਪੰਜਾਬੀਆਂ ਨੇ ਨਹੀਂ ਕਬੂਲਣਾ ਕਿ ਸਾਰਾ ਦਿੱਲੀ ਲੌਬੀ ਦੇ ਹੱਥ 'ਚ ਕੰਟਰੋਲ ਹੋ ਜੇ। ਔਰ ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਭਗਵੰਤ ਮਾਨ ਨੂੰ ਕਠਪੁਤਲੀ ਬਣਾਇਆ ਜਾ ਰਿਹਾ, ਤਾਂ ਜੇਕਰ ਕਠਪੁਤਲੀ ਬਣਾਇਆ ਗਿਆ ਭਗਵੰਤ ਮਾਨ ਨੂੰ, ਤਾਂ ਮੈਨੂੰ ਜਾਪਦਾ ਕਿ ਪੰਜਾਬੀਆਂ ਨੇ ਇਹ ਗੱਲ ਕਬੂਲ ਨਹੀਂ ਕਰਨੀ। ਪੰਜਾਬੀਆਂ ਨੇ ਬਹੁਤ ਵੱਡਾ ਰੋਸ ਇਸ ਗੱਲ ਦਾ ਕਰਨਾ। ਔਰ ਗੱਲਾਂ ਤੇ ਵੀ ਆ ਰਹੀਆਂ ਨੇ ਕਿ ਜਿਹੜਾ ਜਿਹੜਾ ਸੰਦੀਪ ਪਾਠਕ ਹੈ, ਉਹਨੂੰ ਪੰਜਾਬ ਦੇ ਸਾਰੇ ਐਮਐਲਏ ਨਾਲ ਸੰਬੰਧਿਤ ਕੰਮਾਂ ਦਾ ਡਿਊਟੀ ਦਿੱਤੀ ਜਾ ਰਹੀ ਹੈ। ਜਿਹੜਾ ਰਾਘਵ ਚੱਢਾ ਹੈ, ਉਹਨੂੰ ਪ੍ਰਸ਼ਾਸਨ ਨਾਲ ਸੰਬੰਧਿਤ ਸਾਰੇ ਕੰਮਾਂ ਦੀ ਡਿਊਟੀ ਦਿੱਤੀ ਜਾ ਰਹੀ ਹੈ। ਤੇ ਜਿਹੜਾ ਵਿਭਵ ਕੁਮਾਰ ਹੈ ਦਿੱਲੀ ਵਾਲਾ, ਉਹਨੂੰ ਹੁਣ ਭਗਵੰਤ ਮਾਨ ਦਾ ਹਰ ਵੇਲੇ ਉਹਨਾਂ ਦੇ ਨਾਲ ਰਹਿਣ ਵਾਲਾ ਲਾਇਆ ਜਾ ਰਿਹਾ। ਔਰ ਇੱਥੋਂ ਤੱਕ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ, ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਸੀਐਮ ਹਾਊਸ ਦੇ ਵਿੱਚ ਵਿਭਵ ਕੁਮਾਰ ਦੇ ਲਈ ਬਕਾਇਦਾ ਕਮਰੇ ਖਾਲੀ ਕਰ ਦਿੱਤੇ ਗਏ ਨੇ ਔਰ ਕਮਰੇ ਖਾਲੀ ਕਰਕੇ ਉਹਦੇ ਰਹਿਣ ਦਾ ਇੰਤਜ਼ਾਮ ਕਰ ਲਿਆ ਗਿਆ। ਇਹ ਵੀ ਗੱਲਾਂ ਕਹਿ ਦਿੱਤੀਆਂ ਗਈਆਂ ਨੇ। ਹਾਂ, ਜੇ ਇਹ ਸਭ ਕੁਝ ਗਲਤ ਹੈ, ਝੂਠ ਹੈ, ਅਫਵਾਹਾਂ ਨੇ, ਤਾਂ ਆਮ ਆਦਮੀ ਪਾਰਟੀ ਨੂੰ ਸਾਹਮਣੇ ਆਉਣਾ ਚਾਹੀਦਾ ਹੈ ਔਰ ਇਹਨਾਂ ਦਾ ਖੰਡਨ ਕਰਨਾ ਚਾਹੀਦਾ। ਆਮ ਆਦਮੀ ਪਾਰਟੀ ਦੇ ਕਾਫੀ ਸਾਰੇ ਬੁਲਾਰੇ ਨੇ, ਮਾਲਵਿੰਦਰ ਕੰਗ ਹੈ, ਇਧਰ ਜਿਹੜਾ ਆਪਣਾ ਬਰਨਾਲੇ ਵਾਲਾ ਮੀਤ ਹੇਰ ਹੈ, ਹੋਰ ਕਿੰਨੇ ਸਾਰੇ ਆਮ ਆਦਮੀ ਪਾਰਟੀ, ਖੁਦ ਮੁੱਖ ਮੰਤਰੀ ਭਗਵੰਤ ਮਾਨ ਹੈਗੇ ਨੇ, ਜਿਹੜੇ ਹਰਪਾਲ ਚੀਮਾ ਨੇ, ਕੁਲਦੀਪ ਸਿੰਘ ਧਾਲੀਵਾਲ ਨੇ, ਕਿੰਨੇ ਸਾਰੇ ਲੀਡਰ ਨੇ ਜਿਹੜੇ ਹੁਣ ਤੱਕ ਮੀਡੀਆ 'ਚ ਨਿੱਕੀ ਨਿੱਕੀ ਗੱਲ ਤੇ ਬੋਲਦੇ ਨੇ, ਤਾਂ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ। ਜੇਕਰ ਇਹ ਮੀਡੀਆ ਦੇ ਵਿੱਚ ਇੰਨੀਆਂ ਵੱਡੀਆਂ ਗੱਲਾਂ ਅਫਵਾਹ ਚੱਲ ਰਹੀ ਹੈ ਜਾਂ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ ਪ੍ਰਤਾਪ ਬਾਜਵਾ, ਉਹ ਕੋਈ ਝੂਠੀ ਤੇ ਅਫਵਾਹਜਨਕ ਖਬਰ ਦੇ ਰਹੇ ਨੇ, ਤਾਂ ਫਿਰ ਉਹਦਾ ਖੰਡਨ ਕਰਨਾ ਚਾਹੀਦਾ, ਕਹਿਣਾ ਚਾਹੀਦਾ ਵੀ ਅਜਿਹਾ ਕੁਝ ਨਹੀਂਗਾ, ਇਹ ਸਭ ਝੂਠ ਹੈ। ਪਰ ਇਹ ਗੱਲ ਸੱਚ ਹੈ ਕਿ ਆਮ ਆਦਮੀ ਪਾਰਟੀ 'ਚ ਸਭ ਕੁਝ ਅੱਛਾ ਨਹੀਂ ਚੱਲ ਰਿਹਾ। ਆ ਜਿਹੜਾ ਵਿਭਵ ਕੁਮਾਰ ਦੇ ਲਾਉਣ ਵਾਲੀ ਖਬਰ ਹੈ, ਇਹਦਾ ਸੱਚ ਕੀ ਹੈ ਤਾਂ ਆਮ ਆਦਮੀ ਪਾਰਟੀ ਨੂੰ ਪਤਾ ਹੋਊ ਜਾਂ ਪ੍ਰਤਾਪ ਬਾਜਵਾ ਨੂੰ। ਅਸੀਂ ਤਾਂ ਜੋ ਖਬਰਾਂ 'ਚ ਆ ਰਿਹਾ ਉਹਦੇ ਉੱਪਰ ਚਰਚਾ ਕਰ ਰਹੇ ਹਾਂ। ਪਰ ਇੱਕ ਗੱਲ ਸਾਫ਼ ਹੈ, ਆਮ ਆਦਮੀ ਪਾਰਟੀ 'ਚ ਸਭ ਕੁਝ ਠੀਕ ਨਹੀਂ ਚੱਲ ਰਿਹਾ। ਬਾਹਰੀ ਤੌਰ ਤੇ ਜਿਹੜੇ ਸੰਕੇਤ ਸਾਨੂੰ ਦਿਖ ਰਹੇ ਨੇ, ਉਹਨਾਂ 'ਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਤਣਾ ਤਣੀ ਤਾਂ ਨਜ਼ਰ ਆ ਰਹੀ ਹੈ। ਕਿਵੇਂ ਆ ਰਹੀ ਹੈ? ਵੇਖੋ, ਜਦੋਂ ਕੇਜਰੀਵਾਲ ਮਤਲਬ ਜੇਲ੍ਹ ਚੋਂ ਬਾਹਰ ਆਏ, ਦਿੱਲੀ ਦੇ ਵਿੱਚ welcome back to Kejriwal programme ਕੀਤਾ ਗਿਆ, ਉੱਥੇ ਵਿਚਾਰਾ ਭਗਵੰਤ ਮਾਨ ਵੀ ਗਿਆ ਸੀ, ਸਾਡੇ ਪੰਜਾਬ ਦਾ ਮੁੱਖ ਮੰਤਰੀ ਇਸ ਟਾਈਮ ਉਹ ਸਟੇਜ ਤੇ ਵੀ ਬਿਠਾਇਆ ਗਿਆ। ਪਰ ਇਹ ਚਰਚਾ ਬਹੁਤ ਵੱਡੇ ਪੱਧਰ ਤੇ ਹੋਈ ਕਿ ਭਗਵੰਤ ਮਾਨ ਨੂੰ ਨਾ ਸਟੇਜ ਤੋਂ ਬੋਲਣ ਦਿੱਤਾ ਗਿਆ, ਨਾ ਹੀ ਉਹਦਾ ਨਾਂ ਲਿਆ ਗਿਆ, ਕਿਸੇ ਵੀ ਆਗੂ ਨੇ ਉਹਦਾ ਨਾਂ ਨਹੀਂ ਲਿਆ ਸਟੇਜ ਤੋਂ। ਇਹਦੇ ਉੱਪਰ ਵਿਰਸਾ ਸਿੰਘ ਵਲਟੋਹਾ ਜਿਹੜਾ ਅਕਾਲੀ ਦਲ ਦਾ ਆਗੂ, ਉਹਨੇ ਬਹੁਤ ਵੱਡਾ ਮੁੱਦਾ ਸੋਸ਼ਲ ਮੀਡੀਆ ਤੇ ਉਠਾਇਆ ਸੀ ਕਿ ਭਗਵੰਤ ਮਾਨ ਨੂੰ ਜਲੀਲ ਕੀਤਾ ਗਿਆ, ਬੇਇੱਜ਼ਤੀ ਕੀਤੀ ਗਈ, ਰੱਜ ਕੇ ਉਹਨੂੰ ਨੀਵਾਂ ਦਿਖਾਇਆ ਗਿਆ। ਉਸ ਤੋਂ ਬਾਅਦ ਜਦੋਂ ਪੰਜਾਬ ਦੇ ਚਾਰ ਮੰਤਰੀ ਹਟਾਏ ਨੇ, ਪੰਜ ਨਵੇਂ ਲਾਏ ਨੇ, ਅੱਗੇ ਤਾਂ ਕੇਜਰੀਵਾਲ ਨੂੰ ਮਾੜੀ ਮਾੜੀ ਗੱਲ ਤੇ ਪੰਜਾਬ 'ਚ ਸੱਦਿਆ ਜਾਂਦਾ ਸੀ, ਚਾਹੇ ਕਿਸੇ ਸਕੂਲ ਦਾ ਜਾਂ ਕਿਸੇ ਮੁਹੱਲਾ ਕਲੀਨਿਕ ਦਾ ਉਦਘਾਟਨ ਹੁੰਦਾ ਸੀ ਤਾਂ ਵੀ ਕੇਜਰੀਵਾਲ ਨੂੰ। ਤਾਂ ਹੁਣ ਚਾਰ ਮੰਤਰੀ ਹਟਾ ਕੇ ਪੰਜ ਨਵੇਂ ਬਣਾਉਣ ਦੀ ਜਦੋਂ ਸਹੁੰ ਚੁਕਾਈ ਗਈ ਤੇ ਕੇਜਰੀਵਾਲ ਨੂੰ ਨਹੀਂ ਸੱਦਿਆ ਗਿਆ।
ਕਹਿੰਦੇ ਨੇ ਵੀ ਭਗਵੰਤ ਮਾਨ ਅੰਦਰੋਂ ਔਖਾ ਕੇਜਰੀਵਾਲ ਤੇ, ਕਿਉਂਕਿ ਇਹ ਕਹਿੰਦੇ ਨੇ ਕੇਜਰੀਵਾਲ ਨੇ ਉਹਨੂੰ ਕਹਿਤਾ ਸੀ ਵੀ ਮੈਂ ਤਾਂ ਅਸਤੀਫਾ ਦੇਤਾ ਦਿੱਲੀ ਵਾਲ ਦੇ ਮੁੱਖ ਮੰਤਰੀ ਤੋਂ, ਤੇ ਭਗਵੰਤ ਮਾਨ ਸਾਹਿਬ ਹੁਣ ਤੁਸੀਂ ਵੀ ਦੇ ਦਿਓ। ਤਾਂ ਭਗਵੰਤ ਮਾਨ ਇਸ ਗੱਲ ਤੇ ਅੰਦਰੇ ਅੰਦਰ ਬਹੁਤ ਔਖਾ ਹੈ, ਕਿਹਾ ਜਾ ਰਿਹਾ ਹੈ। ਅਗਲੀ ਗੱਲ, ਕੇਜਰੀਵਾਲ ਜਦੋਂ ਵੀ ਕਿਸੇ ਸੂਬੇ 'ਚ ਪ੍ਰਚਾਰ ਕਰਨ ਜਾਂਦਾ ਸੀ ਤਾਂ ਨਾਲ ਭਗਵੰਤ ਮਾਨ ਨੂੰ ਜ਼ਰੂਰ ਲੈ ਕੇ ਜਾਂਦਾ ਸੀ। ਕਿਹਾ ਤਾਂ ਇਹ ਵੀ ਜਾਂਦਾ ਕਿ ਭਗਵੰਤ ਮਾਨ ਕੋਲ ਜਹਾਜ਼ ਹੈ, ਹੈਲੀਕਾਪਟਰ ਪੰਜਾਬ ਸਰਕਾਰ ਦਾ ਦਿੱਲੀ ਕੋਲ ਹੈ ਨਹੀਂਗਾ, ਤੇ ਪੰਜਾਬ ਦਾ ਹੈਲੀਕਾਪਟਰ ਵਰਤਣ ਦੇ ਲਈ ਭਗਵੰਤ ਮਾਨ ਨੂੰ ਨਾਲ ਲੈ ਕੇ ਜਾਇਆ ਜਾਂਦਾ ਸੀ। ਪਰ ਹੁਣ ਹਰਿਆਣਾ 'ਚ ਜਿਹੜਾ ਚੋਣ ਪ੍ਰਚਾਰ ਹੋਇਆ, ਅੱਜ ਵੋਟਾਂ ਪੈ ਰਹੀਆਂ ਹਰਿਆਣੇ ਦੇ ਵਿੱਚ, ਤਾਂ ਇਸ ਚੋਣ ਪ੍ਰਚਾਰ ਦੇ ਵਿੱਚ ਕੇਜਰੀਵਾਲ ਨੇ ਅੱਡ ਪ੍ਰਚਾਰ ਕੀਤਾ, ਭਗਵੰਤ ਮਾਨ ਨੇ ਅੱਡ ਕੀਤਾ, ਅੱਡੋ ਅੱਡ ਰਹੇ ਨੇ ਦੋਨੋਂ। ਔਰ ਦੇਖੋ, ਚਰਚਾ ਤੇ ਵੀ ਹੈ ਕਿ ਬਲਤੇਜ ਪੰਨੂ ਨੂੰ ਲਾਹਿਆ ਜਾ ਰਿਹਾ। ਬਲਤੇਜ ਪੰਨੂ ਨੂੰ ਕੌਣ ਨਹੀਂ ਜਾਣਦਾ? ਬਲਤੇਜ ਪੰਨੂ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਰਹੇ ਨੇ, ਉਹਨਾਂ ਤੇ ਪਿਛਲੀਆਂ ਸਰਕਾਰਾਂ ਵੇਲੇ ਦੋਸ਼ ਵੀ ਲੱਗੇ ਕੁਝ, ਔਰ ਪਿਛਲੇ ਟਾਈਮ ਤੋਂ ਭਗਵੰਤ ਮਾਨ ਨੇ ਬਲਤੇਜ ਪੰਨੂ ਨਾਲ ਕਾਫੀ ਯਾਰੀ ਪਗਾਈ ਔਰ ਬਲਤੇਜ ਪੰਨੂ ਨੂੰ ਆਪਣਾ ਮੀਡੀਆ ਸਲਾਹਕਾਰ ਲਾਇਆ। ਤਾਂ ਉਸ ਤੋਂ ਬਾਅਦ ਅੱਜ ਮੀਡੀਆ ਸਲਾਹਕਾਰ ਵਜੋਂ ਲਾਹ ਕੇ ਬਲਤੇਜ ਪੰਨੂ ਨੂੰ ਤੇ ਦਿੱਲੀ ਵਾਲਿਆਂ ਨੂੰ ਨਿਯੁਕਤ ਕਰਨ ਦੀਆਂ ਚਰਚਾਵਾਂ, ਖਬਰਾਂ, ਕਨਸੋਆਂ ਇਹ ਆ ਰਹੀਆਂ ਨੇ ਔਰ ਵਿਰੋਧੀ ਪਾਰਟੀਆਂ ਵਾਲੇ ਤਾਂ ਸ਼ਰੇਆਮ ਇਹ ਗੱਲਾਂ ਕਹਿ ਰਹੇ ਨੇ। ਹੁਣ ਆਮ ਆਦਮੀ ਪਾਰਟੀ ਨੂੰ ਇਹਨਾਂ ਸਾਰੀਆਂ ਕਨਸੋਆਂ ਦੇ ਉੱਪਰ ਆਪਣਾ ਪੱਖ ਜ਼ਰੂਰ ਰੱਖਣਾ ਚਾਹੀਦਾ ਹੈ, ਪਰ ਫਿਲਹਾਲ ਜਾਪਦਾ ਹੈ ਕਿ ਆਮ ਆਦਮੀ ਪਾਰਟੀ ਚੁੱਪ ਰਹਿਣ 'ਚ ਹੀ ਆਪਣਾ ਭਲਾ ਸਮਝ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਲੱਗਦਾ ਹੈ ਕਿ ਇਹ ਸਾਰੀਆਂ ਗੱਲਾਂ ਕਾਫੀ ਹੱਦ ਤੱਕ ਪੁਖਤਾ ਹੋ ਸਕਦੀਆਂ, ਸਹੀ ਹੋ ਸਕਦੀਆਂ, ਤੇ ਆਮ ਆਦਮੀ ਪਾਰਟੀ ਨੂੰ ਇੰਜ ਲੱਗਦਾ ਕਿ ਇੱਕ ਚੁੱਪ ਤੇ ਸੌ ਸੁੱਖ। ਪਰ ਇੱਕ ਗੱਲ ਇੱਥੇ ਮੈਂ ਹੋਰ ਕਹਿ ਦਿਆਂ, ਜੇਕਰ ਭਗਵੰਤ ਮਾਨ ਨੂੰ ਪਾਸੇ ਕੀਤਾ ਕੇਜਰੀਵਾਲ ਨੇ ਤਾਂ ਕੇਜਰੀਵਾਲ ਬਹੁਤ ਘਾਟਾ ਖਾਏਗਾ। ਦੇਖੋ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਲੋਕ ਸਭਾ ਚੋਣਾਂ 'ਚ ਸੂਪੜਾ ਸਾਫ਼ ਹੋਇਆ, ਕੋਈ ਸੀਟ ਨਹੀਂ ਜਿੱਤੀ। ਪੰਜਾਬ 'ਚ ਕੀ ਬਣਿਆ? ਤੇਰਾਂ ਸੀਟਾਂ ਸੀ ਨਾ ਪੰਜਾਬ ਦੀਆਂ ਐਮਪੀ ਦੀਆਂ, ਆਮ ਆਦਮੀ ਪਾਰਟੀ ਕਹਿੰਦੀ ਤੇਰਾਂ ਦੀਆਂ ਤੇਰਾਂ ਜਿੱਤਾਂਗੇ, ਜਿੱਤੀਆਂ ਕਿੰਨੀਆਂ ਗਈਆਂ? ਤੇਰਾਂ ਚੋਂ ਤਿੰਨ, ਦਸ ਹਾਰ ਗਈ। ਹੁਣ ਹਰਿਆਣੇ 'ਚ ਵੋਟਾਂ ਪੈ ਰਹੀਆਂ ਨੇ, ਹਰਿਆਣੇ 'ਚ ਆਮ ਆਦਮੀ ਪਾਰਟੀ ਦਾ ਕੀ ਹਾਲ ਹੈ? ਆਮ ਆਦਮੀ ਪਾਰਟੀ ਚਾਹੇ ਉੱਥੇ ਪੂਰਾ ਜ਼ੋਰ ਲਾ ਲਈ, ਕੇਜਰੀਵਾਲ ਵੀ ਲਾ ਰਹੇ, ਭਗਵੰਤ ਮਾਨ ਵੀ, ਪਰ ਅਸਲ 'ਚ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਬਹੁਤ ਵਧੀਆ ਸਥਿਤੀ 'ਚ ਨਹੀਂ ਹੈਗੀ। ਲੋਕ ਉੱਥੋਂ ਦੇ, ਮੈਂ ਤਿੰਨ ਦਿਨ ਉੱਥੇ ਲੋਕਾਂ ਦੇ ਵਿੱਚ ਰਹਿ ਕੇ ਆਇਆ, ਕਾਫੀ ਵੀਡੀਓ ਬਣਾਈਆਂ, ਤੁਹਾਡੇ ਸਾਹਮਣੇ ਪੇਸ਼ ਕੀਤੀਆਂ। ਜਿੱਥੇ ਵੀ ਕਿਤੇ ਪੁੱਛਿਆ ਮੈਂ ਵੀ ਕਿਹੜੀ ਪਾਰਟੀ ਨੂੰ ਜਿਤਾ ਰਹੇ ਹੋ, ਤਾਂ ਕਿਸੇ ਨੇ ਵੀ ਆਮ ਆਦਮੀ ਪਾਰਟੀ ਦਾ ਨਾਂ ਨਹੀਂ ਲਿਆ। ਜਦੋਂ ਮੈਂ ਆਮ ਆਦਮੀ ਪਾਰਟੀ ਲਈ ਬਕਾਇਦਾ ਪੁੱਛਿਆ ਕਿ ਕੀ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਨਹੀਂ ਦੇਣਾ ਜਿਵੇਂ ਪੰਜਾਬ ਨੇ ਦਿੱਤਾ, ਤਾਂ ਉਹ ਕਹਿੰਦੇ ਨਹੀਂ, ਅਸੀਂ ਪੰਜਾਬ ਦੇ ਦਿੱਤੇ ਇੱਕ ਮੌਕੇ ਦਾ ਹਾਲ ਵੇਖ ਲਿਆ ਤੇ ਵੱਡੇ ਵੱਡੇ ਦਾਅਵੇ ਸੀ, ਵੱਡੇ ਵੱਡੇ ਵਾਅਦੇ ਸੀ ਤੇ ਕੁਝ ਨਹੀਂ ਹੋਇਆ। ਵੱਡੀ ਗਿਣਤੀ ਲੋਕਾਂ ਨੇ ਕਿਹਾ ਵੀ ਸਾਡੇ ਸਾਰੀਆਂ ਰਿਸ਼ਤੇਦਾਰੀਆਂ ਪੰਜਾਬ 'ਚ ਨੇ ਔਰ ਪੰਜਾਬ ਦਾ ਅਸੀਂ ਗੁਆਂਢ 'ਚ ਬੈਠੇ ਹਾਂ, ਸਾਨੂੰ ਚੱਪਾ ਚੱਪਾ ਪਤਾ, ਨਸ਼ਾ ਵੀ ਉਸੇ ਤਰ੍ਹਾਂ ਪੰਜਾਬ 'ਚ, ਬੇਰੁਜ਼ਗਾਰੀ ਵੀ ਉਸੇ ਤਰ੍ਹਾਂ, ਕੱਚੇ ਮੁਲਾਜ਼ਮਾਂ ਦਾ ਵੀ ਉਹੀ ਹਾਲ ਹੈ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਨਹੀਂ ਦਿੱਤਾ, ਤੇ ਤਮਾਮ ਚੀਜ਼ਾਂ ਉਸੇ ਤਰ੍ਹਾਂ ਹੀ ਚੱਲ ਰਹੀਆਂ ਜਿਵੇਂ ਪਹਿਲਾਂ ਚੱਲਦੀਆਂ ਸੀ। ਕੋਈ ਬਦਲਾਅ, ਕੋਈ ਇਨਕਲਾਬ ਸਾਨੂੰ ਤੇ ਦਿਖਿਆ ਨਹੀਂ।
ਤਾਂ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਇੱਕ ਮੌਕਾ ਨਹੀਂ ਦੇਣਾ ਆਮ ਆਦਮੀ ਪਾਰਟੀ ਨੂੰ। ਤਾਂ ਜੇਕਰ ਆਮ ਆਦਮੀ ਪਾਰਟੀ ਦਾ ਹਰਿਆਣਾ 'ਚ ਸੂਪੜਾ ਸਾਫ਼ ਹੁੰਦਾ ਹੈ, ਜਿਵੇਂ ਕਿ ਹਰਿਆਣੇ ਵਾਲੇ ਕਹਿੰਦੇ ਇੱਕ ਵੀ ਸੀਟ ਇਹਨਾਂ ਦੀ ਇੱਥੇ ਨਹੀਂ ਆਉਣੀ, ਤਾਂ ਇਹ ਆਮ ਆਦਮੀ ਪਾਰਟੀ ਲਈ ਇੱਕ ਝਟਕਾ ਵੀ ਹੋਊਗਾ। ਤੇ ਫਿਰ ਆਮ ਆਦਮੀ ਪਾਰਟੀ ਨੂੰ ਸੋਚਣਾ ਵੀ ਚਾਹੀਦਾ, ਕਿਉਂਕਿ ਦਿੱਲੀ 'ਚ ਵੀ ਸੁਪੜਾ ਸਾਫ਼ ਹੋਇਆ, ਪੰਜਾਬ 'ਚ ਵੀ ਇੱਕ ਤਰ੍ਹਾਂ ਨਾਲ ਤਿੰਨ ਹੀ ਜਿੱਤੇ ਲੋਕ ਸਭਾ 'ਚ, ਹਰਿਆਣੇ 'ਚ ਵੀ। ਤਾਂ ਫਿਰ ਆਮ ਆਦਮੀ ਪਾਰਟੀ ਨੂੰ ਜ਼ਰੂਰ ਸੋਚਣਾ ਚਾਹੀਦਾ ਵੀ ਉਹ ਜਾ ਕਿੱਧਰ ਨੂੰ ਰਹੇ ਨੇ, ਲੋਕ ਉਹਨਾਂ ਤੋਂ ਕਿੰਨੇ ਕੁ ਖੁਸ਼ ਨੇ, ਲੋਕ ਉਹਨਾਂ ਦੇ ਬਦਲਾਅ ਨੂੰ ਸਪੋਰਟ ਕਿਉਂ ਨਹੀਂ ਕਰ ਰਹੇ। ਦੇਖੋ, ਕਿਤੇ ਨਾ ਕਿਤੇ ਕੇਜਰੀਵਾਲ ਭੁਲੇਖੇ 'ਚ ਹੈ। ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੰਧਾਂ ਤੇ ਇਹ ਨਾਅਰੇ ਲਿਖ ਕੇ ਚੋਣਾਂ ਲੜੀਆਂ ਸੀ ਪੰਜਾਬ 'ਚ ਵੀ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਤਾਂ ਬਹੁਤ ਬੁਰੀ ਹਾਲਤ ਹੋਈ ਸੀ, ਨਹੀਂ ਜਿੱਤੀ ਸੀ ਆਮ ਆਦਮੀ ਪਾਰਟੀ। ਜਿੱਤਣਾ ਤਾਂ ਛੱਡੋ, ਵੀਹ ਇੱਕੀ ਐਮਐਲਏ ਜਿੱਤੇ ਸੀ, ਬਹੁਤ ਬੁਰੀ ਉਮੀਦ ਦੇ ਉਲਟ ਨਤੀਜਾ ਆ ਗਿਆ ਸੀ। ਸਾਰਾ ਪੰਜਾਬ ਕੇਜਰੀਵਾਲ ਨਾਲ ਤਾਂ ਛੱਡੋ, ਸਾਰਾ ਪੰਜਾਬ ਕੇਜਰੀਵਾਲ ਦੇ ਉਲਟ ਹੋਇਆ ਨਜ਼ਰ ਆਇਆ ਸੀ। ਤੇ ਉਸ ਤੋਂ ਬਾਅਦ ਹੁਣ ਇਹਨਾਂ ਨੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਕੇ ਚੋਣਾਂ ਲੜੀਆਂ, ਕੇਜਰੀਵਾਲ ਦੇ ਨਾਂ ਤੇ ਚੋਣਾਂ ਨਹੀਂ ਲੜੀਆਂ। ਤਾਂ ਬਾਨਵੇਂ ਐਮਐਲਏ ਹਿਸਟੋਰੀਕਲ ਮੈਂਡੇਟ, ਕਿਉਂਕਿ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ ਕਿ ਇੱਕੋ ਪਾਰਟੀ ਨੂੰ ਇੰਨੀ ਵੱਡੀ ਬਹੁਮਤ। ਤਾਂ ਕੇਜਰੀਵਾਲ ਨੂੰ ਜੇਕਰ ਇੰਜ ਲੱਗ ਰਿਹਾ ਹੈ ਵੀ ਇਹ ਸਾਰਾ ਕੁਝ ਉਹਨਾਂ ਦੀ ਬਦੌਲਤ ਹੋ ਰਿਹਾ ਹੈ, ਭੁਲੇਖੇ 'ਚ ਨੇ, ਭੁਲੇਖੇ 'ਚੋਂ ਨਿਕਲ ਆਉਣਾ ਚਾਹੀਦਾ। ਮੈਂ ਫਿਰ ਕਹਿੰਦਾ, ਭਗਵੰਤ ਮਾਨ ਦੀ ਸਰਕਾਰ ਨੇ ਵੀ ਪੰਜਾਬ 'ਚ ਬਹੁਤਾ ਕੁਝ ਕਰ ਨਹੀਂ ਸਕੀ। ਨਾ ਚਿੱਟਾ ਖਤਮ ਹੋਇਆ, ਨਾ ਅਜੇ ਤੱਕ ਭ੍ਰਿਸ਼ਟਾਚਾਰ ਖਤਮ ਹੋਇਆ, ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਗੋਰੇ ਇੱਥੇ ਕੰਮ ਕਰਨ ਲਈ ਆਉਣ ਲੱਗੇ, ਨਾ ਕੱਚੇ ਮੁਲਾਜ਼ਮ ਪੱਕੇ ਹੋਏ, ਨਾ ਬੁਢਾਪਾ ਪੈਨਸ਼ਨ ਵਧੀ, ਨਾ ਔਰਤਾਂ ਨੂੰ ਹਜ਼ਾਰ ਹਜ਼ਾਰ ਮਿਲਿਆ, ਨਾ ਪੰਜ ਮਿੰਟਾਂ 'ਚ ਐਮਐਸਪੀ ਮਿਲੀ। ਮਤਲਬ ਹੋਇਆ ਕੀ? ਸਵਾਲ ਇਹ ਹੈ। ਬਿਜਲੀ ਦਾ ਬਿੱਲ ਮਾਫ ਕਰਤਾ, ਛੋਟੀਆਂ-ਮੋਟੀਆਂ ਚੀਜ਼ਾਂ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰ ਰਹੀਆਂ ਸੀ, ਜਿਵੇਂ ਬਾਦਲ ਨੇ ਮੋਟਰਾਂ ਦਾ ਬਿੱਲ ਮਾਫ ਕੀਤਾ ਸੀ, ਅੱਜ ਤੱਕ ਮੋਟਰਾਂ ਦਾ ਬਿੱਲ ਮਾਫ ਹੈ। ਤਾਂ ਇਹਨਾਂ ਨੇ ਜੇਕਰ ਘਰਾਂ ਵਾਲਾ ਕਰਤਾ, ਤਾਂ ਇਸ ਤਰ੍ਹਾਂ ਦੀਆਂ ਛੋਟੀ-ਮੋਟੀ ਚੀਜ਼ਾਂ ਪਹਿਲਾਂ ਵਾਲੀਆਂ ਵੀ ਕਰਦੀਆਂ ਸੀਗੀਆਂ, ਵੋਟਾਂ ਲੈਣੀਆਂ ਹੁੰਦੀਆਂ ਨੇ ਪੰਜ ਸਾਲ ਬਾਅਦ। ਤਾਂ ਕੋਈ ਵੱਡੇ ਬਦਲਾਅ ਜਨਕ ਫੈਸਲੇ ਆਮ ਆਦਮੀ ਪਾਰਟੀ ਨਹੀਂ ਕਰ ਸਕੀ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।